ਵੀ ਅੱਜ ਦੇ ਟਾਈਮ 'ਚ ਤਾਂ ਚਾਲੀ ਚਾਲੀ ਕਿੱਲੇ ਵਾਲਿਆਂ ਨੇ ਆਪਦੇ ਕਾਰਡ ਬਣਾ ਰੱਖੇ।
ਤੇ ਪੈਸੇ ਦਾ ਜੁਗਾੜ ਵੀ ਕਰਨਾ ਹੈ। ਜੇ ਕੁੜੀ ਦਾ ਰਿਸ਼ਤਾ ਸਿਰੇ ਚੜ ਗਿਆ ਤਾਂ ਫਿਰ ਆਪਾਂ ਨੂੰ ਵਿਆਹ ਵੀ ਕਰਨਾ ਪਊ ਅੱਗੇ ਸਿਆਲ 'ਚ।
ਇਹ ਤੁਹਾਡੀ ਸਭ ਤੋਂ ਵੱਡੀ ਸਮੱਸਿਆ ਹੀ ਇਹ ਹੈ, ਸਭ ਤੋਂ ਵੱਡੀ ਪ੍ਰੋਬਲਮ ਤੁਹਾਡੀ ਪਿੰਡਾਂ ਵਾਲਿਆਂ ਦੀ ਇਹ ਹੈ, ਤੁਸੀਂ ਨੱਕ ਰੱਖਦੇ ਰਹੇ ਲੱਕ ਤੜਾਉਣੇ।
ਉਹ ਕੌਮ ਹੈ ਜਿਹੜੀ ਸੂਈ ਤੋਂ ਜਹਾਜ਼ ਬਣਾ ਜਾਂਦੀ ਹੈ, ਕੈਲਕੂਲੇਟਰਾਂ ਨਾਲ ਚੱਲਦੇ ਨੇ ਇਹ। ਜੱਟ ਸੀਰੀ ਦਾ ਹਾਲ ਵੇਖ ਕੇ ਰੋਂਦੇ ਰਹਿੰਦੇ ਖੇਤ। ਓਏ ਆ ਵੀ ਦੇਖ ਲਿਆ ਕਰ, ਥੱਲੇ ਲੱਗੀ ਪਈ ਆ ਲੇਟੀ।
ਜੀ ਮੈਂ ਕੀ ਕੀ ਕਰਾਂ, ਮੇਰੇ ਤਾਂ ਆਪਦੇ ਕੰਮ ਨਹੀਂ ਮੁੱਕਦੇ ਪਏ। ਭਈ ਆ ਡੰਗਰਾਂ ਵਾਲੇ ਕੰਮ ਤਾਂ ਤੁਸੀਂ ਆਪੇ ਹੀ ਸਾਂਭਿਆ ਕਰੋ।
ਉਹ ਮਹੀਂ ਸਾਂਭਦਾ, ਕਦੇ ਕਦੇ ਮਾਰ ਦਿਆ ਕਰ ਖੁਰਚਣਾ, ਕੋਈ ਫਰਕ ਨਹੀਂ ਪੈਂਦਾ।
ਉਹ ਚਲੋ ਚੰਗਾ, ਕਰ ਦੂੰਗੀ, ਪਹਿਲਾਂ ਆਹ ਕੰਮ ਤਾਂ ਨਿਬੇੜ ਲਾਂ ਮੈਂ। ਸਵੇਰ ਦੇ ਮੇਰੇ ਤਾਂ ਘਰ ਦੇ ਕੰਮ ਹੀ ਨਹੀਂ ਨਿਬੜਨ ਚ ਆਏ ਹਲੇ ਤੱਕ।
ਚੱਲ ਕੋਈ ਨਹੀਂ, ਠੰਡੀ ਰਿਹਾ ਕਰ। ਮੈਨੂੰ ਐਂ ਦੱਸ, ਆਪਾਂ ਜਿਹੜਾ ਰਾਣੀ ਵਾਸਤੇ ਰਿਸ਼ਤਾ ਦੇਖ ਕੇ ਆਏ, ਕਿਵੇਂ ਲੱਗਿਆ ਤੈਨੂੰ? ਸੱਚੀ ਦੱਸੀ।
ਜੀ ਮੈਨੂੰ ਤਾਂ ਮੁੰਡਾ ਸਹੀ ਲੱਗਿਆ, ਨਾਲੇ ਨਾ ਆਪਣੇ ਨਾਲ ਰਲਦਾ ਮਿਲਦਾ ਜਿਹਾ ਸੀਗਾ, ਬਰੋਬਰ ਆਪਣੇ ਜਿੰਨੀ ਜ਼ਮੀਨ ਆ। ਬਾਕੀ ਤੁਸੀਂ ਵੱਧ ਬਾਹਰ ਵਿਚਰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਹੋਣਾ।
ਮੈਂ ਤਾਂ ਐਂ ਕਹਿੰਦਾ ਸੀ ਵੀ ਦੇਖੋ ਕੋਠੀ ਵੀ ਸੋਹਣੀ ਐ, ਜ਼ਮੀਨ ਵੀ ਸੋਹਣੀ ਐ, ਮੁੰਡਾ ਵੀ ਪ੍ਰਾਈਵੇਟ ਦਸ ਪੰਦਰਾਂ ਹਜ਼ਾਰ ਰੁਪਇਆ ਕਹਿੰਦੇ ਲੈਂਦਾ ਕਿਤੇ ਲੱਗਿਆ ਹੋਇਆ। ਤੇ ਪਰ ਉਹਨਾਂ ਦੇ ਦੋ ਰੁਪਏ ਕਿਲੋ ਵਾਲੀ ਕਣਕ ਪਈ ਸੀ ਆ ਡੰਗਰਾਂ ਵਾਲੇ ਚ, ਮੈਨੂੰ ਉਹ ਨਹੀਂ ਵਧੀਆ ਲੱਗੀ ਗੱਲ ਵੀ ਚਾਰ ਪੰਜ ਕਿੱਲੇ ਹੁਣ ਦੋ ਰੁਪਏ ਕਿਲੋ ਵਾਲੀ ਕਣਕ ਲੈਂਦੇ ਹੁਣ ਬੰਦੇ ਹੈ।
ਲੈ ਦੇਖ, ਤੂੰ ਤਾਂ ਬੋਲੀਆਂ ਗੱਲਾਂ ਕਰਦਾ ਵੀ ਅੱਜ ਦੇ ਟਾਈਮ 'ਚ ਤਾਂ ਚਾਲੀ ਚਾਲੀ ਕਿੱਲੇ ਵਾਲਿਆਂ ਨੇ ਆਪਦੇ ਕਾਰਡ ਬਣਾ ਰੱਖੇ ਨੇ, ਵੀ ਉਹਨਾਂ ਦੇ ਤਾਂ ਸੁੱਖ ਨਾਲ ਚਾਰ ਕਿੱਲੇ ਹੀ ਨੇ।
ਉਹ ਚੱਲ ਲੋਕ ਵੀ ਸਹੀ ਨੇ, ਜਾਂਦੇ ਚੋਰ ਦੀ ਪੱਗ ਸਹੀ। ਉਹ ਤਾਂ ਸਰਕਾਰਾਂ ਕੁਝ ਨਹੀਂ ਦਿੰਦੀਆਂ, ਚੱਲ ਜੋ ਕੁਝ ਮਿਲਦਾ ਹੈ, ਕਹਿੰਦੇ ਨੇ ਉਹ ਲੈ ਲਓ।
ਵੇ ਐ ਤਾਂ ਇੱਕ ਹੋਰ ਕਹਾਵਤ ਵੀ ਆ, ਕਹਿੰਦੇ ਨੀ ਹੁੰਦੇ ਮੁਫਤ ਦਾ ਤੇਲ ਤਾਂ ਲੋਕ ਜੁੱਤੀ 'ਚ ਵੀ ਪਵਾ ਲੈਂਦੇ ਨੇ।
ਉਹ ਗੱਲ ਤਾਂ ਭਗਵਾਨ ਨੇ ਤੇਰੀ ਵੀ ਠੀਕ ਹੈ, ਚੱਲ ਦੇਖਦੇ ਆਂ ਕੀ ਬਣਦਾ। ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ ਬਾਹਲੀ, ਐਵੇਂ ਬੀਪੀ ਵਧਾਈ ਰੱਖਦੀ ਹੈ।
ਉਹ ਚੰਗਾ, ਮੈਂ ਕਾਹਨੂੰ ਬੀਪੀ ਵਧਾਈ ਰੱਖਦੀ ਆ, ਆ ਤੁਹਾਨੂੰ ਆਦਤ ਆ ਬੋਲਣ ਦੀ।
ਆ ਮਾੜਾ ਜਿਹਾ ਹੌਲੀ ਤੁਰਿਆ ਕਰ, ਦੇਖ ਕੇ ਕਿਤੇ ਡਿੱਗ ਨਾ ਜਾਈਂ।
ਉਹ ਡਿੱਗਣ ਦਾ ਤਾਂ ਗੱਲ ਬਾਅਦ ਵਿੱਚ ਰਹੀ, ਮੈਂ ਕਹਿੰਨੀ ਆ ਤੁਹਾਨੂੰ ਆ ਛੇਤੀ ਨਾ ਦੁੱਧ ਪਾਇਆ ਹੋ ਜਾ ਕੇ, ਫਿਰ ਆਪਾਂ ਨੇ ਸ਼ਹਿਰ ਨੂੰ ਜਾਣਾ। ਭਈ ਮੈਥੋਂ ਰੋਜ਼ ਕੋਲੀ ਚੱਕ ਕੇ ਨਹੀਂ ਜਾਇਆ ਜਾਂਦਾ ਕਿਸੇ ਦੇ ਘਰੇ।
ਉਹ ਚੱਲ ਪਿੰਡ ਵਾਲੀ ਦੁਕਾਨ ਤੋਂ ਲੈ ਲਿਆ ਕਰ ਸੌਦਾ ਜੇ ਤੈਨੂੰ ਜ਼ਿਆਦਾ ਲੋੜ ਹੁੰਦੀ ਐ।
ਨਾ ਮੈਨੂੰ ਐਂ ਦੱਸੋ, ਜੇ ਦੋ ਪੈਸੇ ਬਚਦੇ ਨੇ ਤਾਂ ਤਾਂ ਬਚਾਏ ਨਹੀਂ ਜਾਂਦੇ ਨਾ, ਉਹ ਤਾਂ ਸਾਰੀ ਦਿਹਾੜੀ ਮਰੂ ਮਰੂ ਕਰੀ ਜਾਓਗੇ। ਵੀ ਮੇਰੀ ਗੱਲ ਸੁਣ ਲੈ, ਆਪਾਂ ਸ਼ਹਿਰ ਜਾਵਾਂਗੇ, ਉੱਥੇ ਥੋਕ ਦੀ ਦੁਕਾਨ ਤੋਂ ਆਪਾਂ ਇਕੱਠਾ ਰਾਸ਼ਨ ਚੱਕ ਲਿਆਵਾਂਗੇ।
ਉਹ ਚੱਲ ਚੱਲਦੇ ਆਂ ਸ਼ਹਿਰ, ਨਾਲੇ ਆਪਾਂ ਆੜ੍ਹਤੀ ਕੋਲੇ ਜਾ ਆਵਾਂਗੇ, ਪੈਸੇ ਦਾ ਜੁਗਾੜ ਵੀ ਕਰਨਾ ਹੈ। ਜੇ ਕੁੜੀ ਦਾ ਰਿਸ਼ਤਾ ਸਿਰੇ ਚੜ ਗਿਆ ਤਾਂ ਫਿਰ ਆਪਾਂ ਨੂੰ ਵਿਆਹ ਵੀ ਕਰਨਾ ਪਊ ਅੱਗੇ ਸਿਆਲ 'ਚ।
ਚੱਲ ਚੰਗਾ, ਜਾ ਆਵਾਂਗੇ ਆੜਤੀਏ ਕੋਲੇ ਵੀ। ਸੱਚ ਮੈਂ ਐਂ ਕਹਿੰਨੀ ਆ, ਜਾਣ ਤੋਂ ਪਹਿਲਾਂ ਨਾ ਆੜਤੀ ਨੂੰ ਫੋਨ ਮਿਲਾ ਲਾ, ਕਿਤੇ ਆਪਾਂ ਉੱਥੇ ਪਹੁੰਚ ਜਾਈਏ, ਉੱਥੇ ਉਹ ਦੁਕਾਨ 'ਚ ਹੋਵੇ ਨਾ।
ਚਲ ਠੀਕ ਹੈ, ਕੋਈ ਨਹੀਂ, ਮਿਲਾ ਲੈਂਦੇ ਆ ਫੋਨ।
ਮਿਲਾ ਲਾ, ਮਿਲਾ ਲੈਨੇ।
ਮਿਲਾ ਲਿਆ, ਮਿਲਾ ਲਿਆ, ਮਿਲਾ ਲਿਆ।
ਚੱਲ ਲਾਏ ਲੈਂਦੇ ਆ ਯਾਰ ਲਾਲੇ ਨੂੰ ਫੋਨ, ਗੱਲ ਤਾਂ ਠੀਕ ਕਹਿੰਦੀ ਸੀ ਉਹ। ਮੰਡੀ 'ਚ ਕਿਹੜਾ ਬੈਠਣਾ ਸਕਾਲਿਆ ਜੇ ਨਾ ਮਿਲਿਆ। ਰਾਮ ਰਾਮ ਲਾਲਾ ਜੀ। ਹਾਂ, ਮੈਂ ਧਰਮਾ ਬੋਲਦਾ ਜੀ। ਹਾਂ, ਬੱਚੇ ਠੀਕ ਨੇ ਜੀ। ਹਾਂ ਜੀ ਹਾਂ, ਆਪਣਾ ਪਰਿਵਾਰ ਦੱਸੋ ਜੀ। ਚਲੋ ਠੀਕ ਹੈ ਜੀ। ਮੈਂ ਤਾਂ ਐਂ ਕਰਿਆ ਸੀ ਫੋਨ, ਮੈਂ ਤੁਹਾਨੂੰ ਮਿਲਣ ਆਉਣਾ ਸੀਗਾ ਜੀ ਅੱਜ ਦੁਕਾਨ ਤੇ ਸੰਗਰੂਰ। ਹਾਂ, ਬਹੁਤ ਜ਼ਰੂਰੀ ਕੰਮ ਸੀਗਾ ਜੀ। ਅੱਛਾ, ਮੇਰੇ ਪਿੰਡ ਆ ਰਹੇ ਹੋ ਜੀ? ਅੱਛਾ, ਕਾਲੇ ਤੂਰ ਕੇ ਘਰੇ। ਹਾਂ ਠੀਕ ਹੈ, ਉਹ ਬਾਪੂ ਜੀ ਦੇ ਸੱਟ ਲੱਗੀ ਸੀ ਜੀ ਉਹਨਾਂ ਦੇ। ਹਾਂ ਜੀ, ਆ ਜਾਇਓ ਜੀ, ਸਾਡੇ ਘਰੇ ਆ ਜਾਇਓ। ਅੱਛਾ, ਫਿਰ ਤਾਂ ਉਹ ਗੱਲ ਹੈ ਜੀ, ਕੀ ਕੀੜੀ ਦੇ ਘਰੇ ਜਿਵੇਂ ਕਹਿੰਦੇ ਨਰਾਇਣ ਆ ਗਿਆ। ਆਓ ਜੀ, ਜ਼ਰੂਰ ਆਓ ਜੀ, ਆ ਜਾਓ ਜੀ ਫਿਰ, ਕੋਈ ਨਹੀਂ। ਠੀਕ ਹੈ ਜੀ, ਠੀਕ ਹੈ। ਚਲੋ ਆ ਵੀ ਸੌਖਾ ਹੋ ਗਿਆ ਯਾਰ, ਇੱਥੇ ਆ ਰਿਹਾ ਲਾਲਾ ਜੀ, ਸੌ ਰੁਪਏ ਦਾ ਤੇਲ ਬਚ ਗਿਆ।
ਚੱਲ ਆ ਝੋਲਾ ਤਿਆਰ ਕਰ ਲੈ, ਇਹ ਲੈ ਜਾਊ ਸ਼ਹਿਰ।
ਲੈ ਭਗਵਾਨ, ਲਾਲਾ ਇੱਥੇ ਹੀ ਆ ਰਿਹਾ, ਇੱਥੇ ਬੈਠ ਕੇ ਗੱਲ ਕਰ ਲਾਂਗੇ, ਹੋਰ ਵੀ ਸੌਖਾ ਹੋ ਗਿਆ ਕੰਮ।
ਚੱਲ ਇਹ ਵੀ ਵਧੀਆ ਜੀ, ਹੋਰ ਉੱਥੇ ਬਾਹਲੇ ਜਾਣੇ ਹੁੰਦੇ ਨੇ, ਇੱਥੇ ਆਰਾਮ ਨਾਲ ਗੱਲ ਕਰ ਲਿਓ।
ਹਾਂ, ਇੱਥੇ ਗੱਲ ਕਰ ਲਾਂਗੇ ਆਰਾਮ ਨਾਲ, ਤੇ ਤੁਸੀਂ ਹੁਣ ਚਾਹ ਧਰ ਲਓ ਫਟਾਫਟ।
ਕੋਈ ਗੱਲ ਨਹੀਂ ਜੀ, ਕਰ ਲੈਨੀ ਆ।
ਆ ਕੇ ਹਾਂ, ਕੇ ਨਹੀਂ ਅੰਦਰ ਧਰ ਦੋ।
ਉਹ ਸਤਿ ਸ੍ਰੀ ਅਕਾਲ ਚਾਚਾ, ਕਿਵੇਂ ਐ?
ਠੀਕ ਹੈ ਪੁੱਤ, ਹੋਰ ਠੀਕ ਹੈ?
ਕੀ ਹੋਰ ਕਿਵੇਂ?
ਠੀਕ ਹੈ ਠੀਕ ਹੈ, ਵਧੀਆ, ਤੁਸੀਂ ਦੱਸੋ।
ਮੈਂ ਕਹਣਾ ਗਾਹ ਪਾਇਆ ਪਿਆ ਆਪਾਂ।
ਲੈ ਇੰਨੀ ਚੜਾਈ ਹੈ?
ਹੋਰ ਪੂਰੀ ਚੜਾਈ ਹੈ, ਚੜਾਈ ਹੈ ਚਾਚਾ, ਤੂੰ ਦੱਸ ਹੋਰ।
ਅੱਛਾ, ਹੋਰ ਕਿਵੇਂ ਮਾਰਿਆ ਗੇੜਾ ਦੱਸ?
ਚਾਚਾ ਇੱਕ ਸਾਡਾ ਪੰਪ ਤਾਂ ਮੋੜ ਦੇ ਯਾਰ, ਸਪਰੇਅ ਕਰਨੀ ਐ, ਅਸੀਂ ਤਾਂ ਬੈਠੇ ਆ।
ਓਹੋ ਯਾਰ ਭਤੀਜ, ਮੈਂ ਤਾਂ ਯਾਰ ਟੈਨਸ਼ਨਾਂ ਜਿਹਾਂ ਚ ਦਿਮਾਗ ਰਹਿੰਦਾ, ਭੁੱਲ ਗਿਆ ਸੀ ਬਾਈ।
ਬਾਜਾ ਕਾਹਦੀ ਟੈਨਸ਼ਨ ਆ ਤੈਨੂੰ, ਮੈਨੂੰ ਦੱਸ।
ਟੈਨਸ਼ਨ ਤਾਂ ਹੁਣ ਰਹਿੰਦੀ ਹੈ, ਕਬੀਲਦਾਰੀ ਵੱਡੀ ਹੈ, ਤੈਨੂੰ ਪਤਾ ਹੈ ਨਾ, ਆਮਦਨ ਥੋੜੀ ਹੈ, ਟੈਨਸ਼ਨ ਤਾਂ ਰਹਿੰਦੀ ਹੈ।
ਲੈ ਚਾਚਾ ਟੈਨਸ਼ਨ ਕਾਹਦੀ ਐ ਯਾਰ, ਸ਼ਾਮ ਨੂੰ ਪਊਆ ਲੈ ਕਰ, ਪੈਗ ਮਾਰ ਕੇ ਟੌਰ ਨਾਲ ਪਿਆ ਕਰ।
ਓਏ ਨਹੀਂ ਕਾਮਲਿਆ, ਪੈਗਾਂ ਵਾਲੇ ਦੇ ਘਰ ਤਾਂ ਦੇਖ ਲੈ ਕਿੱਧਰੋਂ ਕਿੱਧਰ ਨੂੰ ਤੁਰ ਕੇ।
ਚਾਚਾ ਤੈਨੂੰ ਕਿਹਨੇ ਕਿਹਾ?
ਦੱਸ।
ਤੂੰ ਐ ਦੇਖ ਲੈ, ਵੱਡੇ ਵੱਡੇ ਮੰਤਰੀ ਪੈਗ ਲਾਉਂਦੇ ਨੇ, ਟੌਰ ਨਾਲ ਰਹਿੰਦੇ ਨੇ, ਜਿਹੜੇ ਮੰਤਰੀ ਬਣੇ ਬੈਠੇ ਨੇ ਉਹ ਨੀ ਉੱਜੜੇ ਹੈਗੇ।
ਓਏ ਇਹ ਤਾਂ ਗੱਲ ਉਹ ਗੱਲਾਂ ਨੇ ਭਤੀਜਾ, ਤੈਂ ਦੇਖਿਆ ਕੋਈ ਮੰਤਰੀ ਪੈਗ ਲਾਉਂਦਾ?
ਵਾਹ ਵਾਹ ਚਾਚਾ ਯਾਰ, ਮੈਂ ਰੋਜ਼ ਫੇਸਬੁੱਕ ਤੇ ਦੇਖਦਾ ਵੀ ਹਾਂ ਫਲਾਣਾ ਮੰਤਰੀ ਉਧਰ ਰੱਜਿਆ ਫਿਰਦਾ, ਗੱਡੀ 'ਚ ਬੋਤਲ ਰੱਖੀ ਫਿਰਦਾ, ਚੱਕ ਪੈਗ ਚੱਕ ਪੈਗ।
ਓਏ ਇਹ ਤਾਂ ਐਵੇਂ ਗੱਲਾਂ ਹੁੰਦੀਆਂ ਨੇ ਭਤੀਜ, ਐਵੇਂ ਕਿਸੇ ਦੇ ਦੂਸ਼ਣ ਨਹੀਂ ਲਾਈਦਾ ਹੁੰਦਾ।
ਲੈ ਚਾਚਾ ਤੈਨੂੰ ਕੀ ਪਤਾ ਯਾਰ, ਤੂੰ ਤਾਂ ਬਸ ਉਹੀ ਗੱਲਾਂ ਹੀ ਮਾਰਦਾ ਨਾ ਹਰ ਵੇਲੇ ਯਾਰ।
ਹਾਂ,
ਲਓ ਉਹ ਆ ਗਈ ਆ ਗਈ। ਹਾਂਜੀ ਸਤਿ ਸ੍ਰੀ ਅਕਾਲ।
ਵੇ ਸਤਿ ਸ੍ਰੀ ਅਕਾਲ, ਆਹ ਫੜੋ ਜੀ ਚਾਹ।
ਹੋਰ
ਚਾਚੀ ਮੇਰੀ ਚਾਹ।
ਚਾਹ ਪੀਵੇਂਗਾ?
ਨਾ ਨਾ, ਮੈਂ ਤਾਂ ਮਜ਼ਾਕ ਕਰਦਾ ਸੀਗਾ, ਮੈਂ ਤਾਂ ਜਿੰਮ ਜਾਂਦਾ ਚਾਚਾ, ਡਾਈਟ ਤੇ ਚੱਲਦਾ।
ਅੱਛਾ ਅੱਛਾ, ਜਿੰਮ ਡਾਈਟ ਉਹ ਕੀ ਹੁੰਦੀ ਆ ਓਏ?
ਹੂੰ ਚਾਚਾ ਯਾਰ ਉਹੀ ਗੱਲ ਅਨਪੜ੍ਹ ਵਾਲੀ ਗੱਲ ਕਰਤੀ ਨਾ ਤੂੰ ਵੀ ਯਾਰ।
ਓਹੋ, ਮਤਲਬ ਹੁਣ ਸਾਨੂੰ ਕੀ ਪਤਾ ਭਲਾ।
ਇਹ ਚਾਚਾ ਸਾਡਾ ਇੱਕ ਬਣਿਆ ਹੁੰਦਾ ਹੈ ਵੀ ਐਂ ਖਾਣਾ ਤੁਸੀਂ, ਐਂ ਖਾਣਾ, ਐਂ ਖਾਣਾ, ਅਸੀਂ ਬਸ ਉਹੀ ਖਾਂਦੇ ਆ।
ਅੱਛਾ
ਵੇ ਮੇਰੀ ਗੱਲ ਸੁਣ, ਸਾਰੀ ਦਿਹਾੜੀ ਵਿਹਲਾ ਫਿਰਦਾ ਰਹਿਣਾ, ਵੇ ਆਪਦੇ ਪਿਓ ਨਾਲ ਮਾੜਾ ਮੋਟਾ ਕੰਮ ਕਰਾ ਦਿਆ ਕਰ।
ਅੱਛਾ, ਵਾਧੂ ਨਹੀਂ ਖਾਂਦੇ। ਹਾਂ,
ਲੈ ਚਾਚੀ ਤੂੰ ਕੀ ਗੱਲ ਕਰਤੀ, ਅਸੀਂ ਵਿਹਲੇ ਬੰਦੇ ਨਾ ਬੜੇ ਕੰਮ ਆਉਣੇ ਆ।
ਨਾ ਕੀ ਕੰਮ ਕਰਨੇ ਹੋ ਤੁਸੀਂ?
ਤੂੰ ਐਂ ਦੇਖ ਲੈ, ਉਹ ਮੱਗਰ ਕੀ ਕੱਲ ਬੇਬੇ ਡਿੱਗ ਗਈ ਸੀਗੀ, ਮੈਂ ਚੱਕ ਕੇ ਲੈ ਗਿਆ ਹਸਪਤਾਲ, ਜੇ ਮੈਂ ਨਾ ਹੁੰਦਾ ਨਾ ਉਹ ਉੱਥੇ ਹੀ ਮਰ ਜਾਂਦੀ।
ਅੱਛਾ, ਹੂੰ,
ਆਹੋ
ਦੇਖ ਲੈ ਕਿੱਡਾ ਵੱਡਾ ਕੰਮ ਕਰਤਾ।
ਠੀਕ ਹੈ? ਮੇਰੀ ਗੱਲ ਸੁਣ, ਚਾਚੇ ਦਾ ਪੁੱਛ, ਚਾਚੇ ਨੂੰ ਪੁੱਛ, ਪਰਸੋਂ ਇਹਦਾ ਮੋਟਰਸਾਈਕਲ ਖੜ ਗਿਆ ਸੀ ਉੱਥੇ, ਮੈਨੂੰ ਫੋਨ ਕਰਕੇ ਮੈਂ ਲਾਇਆ ਤੇਲ, ਮੈਂ ਦੇ ਕੇ ਆਇਆ ਤਾਂ ਚਾਚਾ ਘਰੇ ਆਇਆ।
ਹਾਂ,
ਜੇ ਮੈਂ ਨਾ ਹੁੰਦਾ ਚਾਚਾ ਉੱਥੇ ਹੀ ਰਹਿੰਦਾ। ਤੂੰ ਕੀ ਕਰਦੀ ਫਿਰ ਉਰੇ?
ਉਹ ਸਾਰੀਆਂ ਗੱਲਾਂ ਨਹੀਂ ਦੱਸਦੇ ਹੁੰਦੇ ਘਰੇ ਕਮਲਿਆ, ਤੇਰਾ ਵੀ ਜਨਾਨੀਆਂ ਵਾਲਾ ਢਿੱਡ ਹੈਗਾ।
ਉਹ ਚਾਚਾ ਕੁਝ ਨਹੀਂ ਹੁੰਦਾ, ਘਰ ਦੀ ਗੱਲ ਹੈ, ਮਾੜੀ ਮੋਟੀ ਤਾਂ ਦੱਸਣੀ ਪੈਂਦੀ ਆ।
ਉਹ ਲੜਾਈ ਪੈ ਜਾਂਦੀ ਹੈ ਘਰੇ ਕਮਲਿਆ।
ਕੁਝ ਨਹੀਂ ਹੁੰਦਾ ਹੈਗਾ।
ਹਾਂ,
ਤੇ ਉਹ ਸੱਚ ਰਾ- ਚਾਚੇ ਆਪਣੀ ਰਾਣੀ ਕਿੱਥੇ ਹੈ? ਮੈਂ ਸੁਣਿਆ ਪਲੱਸ ਟੂ ਚ ਪਹਿਲੇ ਨੰਬਰ ਤੇ ਆਈ ਆ ਉਹ।
ਵੇ ਹਾਂ, ਪਹਿਲੇ ਨੰਬਰ ਤੇ ਆਈ ਆ। ਵੇ ਉਹ ਤਾਂ ਆਪਦੇ ਨਾਨਕੀ ਗਈ ਹੋਈ ਆ, ਉਹਦੇ ਮਾਮੇ ਨੇ ਟਰੈਕਟਰ ਲਿੱਤਾ ਨਾ ਨਵਾਂ।
ਹਾਂ,
ਅੱਛਾ ਅੱਛਾ, ਫਿਰ ਉਹਦੀ ਮਾਮੀ ਨੂੰ ਵਧਾਈਆਂ ਦੇ ਦੀ ਮੇਰੇ ਵੱਲੋਂ।
ਤੇ ਕੋਈ ਨਾ, ਦੇ ਦੂੰਗੀ ਵਧਾਈਆਂ।
ਹਾਂ ਹੋਰ ਤੇ
ਉਹ ਮੈਂ ਤੁਹਾਨੂੰ ਕਿਹਾ ਸੀ ਵੀ ਅਗਲੇ ਸਾਲ ਲੈ ਲਈ, ਉਹ ਕਹਿੰਦੇ ਇਸ ਵਾਰੀ ਲੈਣਾ। ਮੈਂ ਕਿਹਾ ਚੱਲ ਉਹਦੀ ਮਰਜ਼ੀ।
ਉਹ ਚਾਚਾ ਟਰੈਕਟਰ ਨਾਲ ਹੀ ਟਾਵਰ ਬਣਦੀ ਆ, ਉੱਪਰ ਲਾਵਾਂਗੇ ਵੱਡੇ ਵੱਡੇ ਡੈਕ, ਜਦੋਂ ਨੰਗੇ ਟੈਂਟਾਂ ਕਰਦੇ ਸਵਾਦ ਆਇਆ ਕਰੂ ਪੂਰਾ।
ਹਾਂ ਹਾਂ, ਇਹ ਤਾਂ ਚੱਲ ਫਿਰ
ਦੇਖੀ ਤੂੰ ਨਜ਼ਾਰਾ ਹੁੰਦਾ। ਤੈਨੂੰ ਵੀ ਦਵਾਉਂ ਚਾਚਾ ਟਰੈਕਟਰ ਇਹੋ ਜਿਹਾ ਹੀ।
ਉਹ ਚੱਲ ਲੈ ਲਾਂਗੇ ਤੇ ਰੱਬ ਨੇ ਦਿਨ ਫੇਰੇ।
ਦੇਖੀ ਤੂੰ, ਮੈਂ ਤਾਂ ਲਾ ਕੇ ਆਪਾਂ ਘੁੰਮਿਆ ਕਰਾਂਗੇ।
ਕਿਉਂ ਭਗਵਾਨ ਨੇ।
ਉਹ ਤਾਂ ਹੈਗਾ ਜੀ।
ਹਾਂ
ਵੇ ਮੇਰੀ ਗੱਲ ਸੁਣ, ਤੂੰ ਤਾਂ ਨੀ ਗੱਲਾਂ ਚ ਆਉਣ ਦਿੰਦਾ। ਵੇ ਮਾਰੋ ਬੈਠ ਕੇ ਚਾਚਾ ਭਤੀਜਾ ਗੱਲਾਂ, ਮੈਨੂੰ ਕਰਨ ਦੋ ਕੰਮ।
ਕਰ ਲੈ ਕਰ ਲੈ ਚਾਚੀ, ਕੋਈ ਨਾ।
ਐ ਦੱਸ, ਦੁੱਧ ਲਿਆ ਦਿੰਨੀ ਆ ਜੇ ਚਾਹ ਨੀ ਪੀਣਾ।
ਹਾਂ ਦੁੱਧ ਲਿਆ ਦਿਆ ਜੀ, ਦੁੱਧ ਪੀਵਾਂਗੇ ਆਪਾਂ, ਮਿੱਠਾ ਨਾ ਪਾਈ ਵਿੱਚ, ਫੇਰ ਸਾਡਾ ਮੇਰਾ ਫਿਰ ਖਰਾਬ ਹੋ ਜੂ ਕੰਮ।
ਚੱਲ ਚੰਗਾ,
ਹਾਂ,
ਲਿਆ ਦਿੰਨੀ ਆ।
ਚਾਚਾ ਯਾਰ ਮਾੜਾ ਮੋਟਾ ਸਮਝਾਇਆ ਕਰ ਚਾਚੀ ਨੂੰ ਤੂੰ।
ਓਏ ਸਮਝੀ ਹੋ ਜਾ ਕਮਲਿਆ, ਇੰਨਾ ਕੁ ਤਾਂ ਮਾੜਾ ਮੋਟਾ ਇਹ ਬੋਲਦੀ ਹੁੰਦੀਆਂ ਨੇ। ਨਾਲੇ ਤੈਨੂੰ ਦੇਖ ਲਾਂਗੇ ਜਿੱਦੇ ਤੇਰਾ ਵਿਆਹ ਹੋ ਗਿਆ, ਕਿੰਨਾ ਕੁ ਸਮਝਾ ਕੇ ਰੱਖਦੇ।
ਓਏ ਚਾਚਾ ਤੂੰ ਆਪਾਂ ਤਾਂ ਦੇਖੀ, ਆਪਾਂ ਤਾਂ ਫੁੱਲਾਂ ਵਾਂਗੂ ਰੱਖਾਂਗੇ, ਜੀ ਕਵਾਂਗੇ ਤੇ ਜੀ ਕਹਾਵਾਂਗੇ, ਟੌਰ ਨਾਲ ਰਿਹਾ ਕਰਾਂਗੇ ਆਪਦਾ।
ਓਏ ਚੱਲ ਦੇਖ ਲਾਂਗੇ, ਕੋਈ ਨੀ।
ਹਾਂ ਕੋਈ ਨਾ ਚਾਚਾ, ਤੇਰੇ ਸਾਹਮਣੇ ਦੇਖੀ ਤੂੰ ਨਹੀਂ।
ਓਏ ਇੱਥੇ ਤੂੰ ਐ, ਇੱਥੇ ਮੈਂ ਆ।
ਉਹ ਕੋਈ ਨਾ ਚਾਚਾ, ਫਿਰ ਮੈਂ ਚੱਲਦਾ ਤੇ ਉਹ ਮਾੜਾ ਜਿਹਾ ਕਹਿੰਦੀ ਪੰਪ ਨੂੰ ਸਾਡੇ ਘਰੇ ਫੜਾ ਦੇਣਗੇ ਉਹ।
ਪੰਪ ਮੇਰੀ ਗੱਲ ਤਾਂ ਸੁਣ ਲੈ, ਉਹ ਸੇਵਕ ਗਿਆਨੀ ਦਾ ਮੁੰਡਾ ਕਾਲਾ ਨੀ, ਜਿਹਦੀ ਪਰਚੂਨ ਦੀ ਦੁਕਾਨ ਹੈ, ਉਹ ਲੈ ਗਏ ਤੇ ਮੰਗ ਕੇ।
ਹਾਂ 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 ਠੀਕ ਹੈ ਠੀਕ ਹੈ, ਫਿਰ ਤੂੰ ਐਂ ਕਰ, ਫਿਰ ਉਹਨੂੰ ਕਹਿ ਫੋਨ ਕਰਕੇ ਕਹਿ ਦੇ ਵੀ ਸਾਡੇ ਘਰੇ ਫੜਾ ਦੇਣਗੇ।
ਠੀਕ ਹੈ। ਉਹ ਯਾਰ ਜਾਂਦਾ ਜਾਂਦਾ ਫੜਦੀ ਮੱਲਾ।
ਉਹ ਚਾਚਾ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਜਿੰਮ ਜਾਣਾ, ਮੇਰੇ ਕੋਲ ਬਿਲਕੁਲ ਵੀ ਟਾਈਮ ਹੈ ਨਹੀਂਗਾ। ਤੂੰ ਇਹ ਕੰਮ ਕਰ ਦੇ ਮੇਰਾ, ਮੈਂ ਚੱਲਿਆ, ਮੈਂ ਜਿੰਮ ਜਾਣਾ, ਮੇਰੇ ਕੋਲ ਟਾਈਮ ਨਹੀਂ।
ਚੱਲ ਭਾਈ ਚੰਗਾ, ਕਰ ਦਾਂਗੇ ਫੋਨ। ਠੀਕ ਹੈ।
ਬੜਾ ਟਾਈਮ ਲਾਤਾ, ਆ ਜਾ ਹੁਣ।
ਹਾਂ ਕੀ ਵਧੀਆ ਨਾ ਯਾਰ।
ਤੈਨੂੰ ਪੰਪ ਨਹੀਂ ਬਿਠਾ ਲਿਆ ਉੱਥੇ।
ਉਹ ਕੋਈ ਨਾ, ਪੰਪ ਆ ਗਿਆ, ਚੱਲ ਚੱਲੀਏ ਜਿੰਮ ਜਾਣਾ ਆਪਾਂ, ਖੜੇ ਹੋ ਮਾਰ ਮਾਰ ਚੱਲ ਚੱਲੀਏ।
ਚੱਲ।
ਠੀਕ ਹੈ, ਚੱਲ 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 ਚੱਲ।
ਮੈਨੂੰ ਲੱਗਦਾ ਲਾਲਾ ਜੀ ਆ ਗਏ।
ਹੋਰ ਤਾਂ ਮੈਂ ਠੀਕ ਹੈ,
ਰਾਮ ਰਾਮ ਲਾਲਾ ਜੀ।
ਠੀਕ ਹੈ ਬਲ
ਠੀਕ ਹੈ ਜੀ, ਠੀਕ ਹੈ ਜੀ। ਹੋਰ ਠੀਕ ਹੈ ਜੀ।
ਵਧੀਆ।
ਆ ਕੁਰਸੀ ਲੈ ਭਗਵਾਨ ਨੇ।
ਹੋਰ ਖੇਤੀਬਾੜੀ?
ਖੇਤੀਬਾੜੀ ਠੀਕ ਹੈ ਜੀ, ਬਸ ਰਾਤ ਡਰ ਗਈ ਥੋੜਾ ਜਿਹਾ ਦਿਲ, ਮੀਂਹ ਬਹੁਤ ਪਿਆ ਜੀ।
ਉਹ ਯਾਰ ਤੁਹਾਨੂੰ ਤਾਂ ਜੇ ਜ਼ਿਆਦਾ ਪੈ ਜੇ ਤਾਂ ਵੀ ਟੈਨਸ਼ਨ, ਜੇ ਘੱਟ ਪਵੇ ਤਾਂ ਵੀ ਟੈਨਸ਼ਨ, ਬੜਾ ਫਿਕਰ ਲੱਗ ਰਹਿੰਦਾ।
ਹਾਂ ਜੀ ਹਾਂ, ਟੈਨਸ਼ਨ ਤਾਂ ਫਿਰ ਹੁੰਦੀ ਹੈ ਜੀ ਨਾ, ਪੁੱਤਾਂ ਵਾਂਗੂ ਪਾਲੀ ਹੈ।
ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੋ ਭਾਈ? ਬੱਚੇ ਰਾਜੀ ਨੇ?
ਹਾਂਜੀ ਹਾਂਜੀ ਵਧੀਆ।
ਠੀਕ, ਅੱਜ ਅੱਜ ਭਾਈ।
ਚਾਹ ਬਣਾ ਲੈਂਦੇ ਜੀ?
ਹਾਂਜੀ, ਲਿਆਉਣੀ ਆ।
ਹੋਰ ਸੁਣਾ ਦਰ ਮੈਂ ਠੀਕ ਠਾਕ ਹੈ?
ਉਹ ਠੀਕ ਹੈ ਜੀ, ਵਧੀਆ ਟਾਈਮ ਪਾਸ ਹੋਈ ਜਾਂਦਾ ਜੀ। ਤੁਸੀਂ ਦੱਸੋ ਆਪਣਾ ਘਰ ਪਰਿਵਾਰ?
ਹਾਂ ਠੀਕ ਹੈ। ਸੱਟ ਸੱਟ ਖਾਸੀ ਲੱਗ ਗਈ ਹੈ ਨਾ?
ਹਾਂ ਲੱਗ ਗਈ ਜੀ ਸੱਟ ਖਾਸੀ ਲੱਗ ਗਈ ਤੇ ਠੀਕ ਹੋ ਜਾਣਗੇ, ਚਲੋ ਹੌਲੀ ਹੌਲੀ।
ਚਲੋ ਚੰਗੀ। ਅੱਛਾ ਤੈਨੂੰ ਮੁਬਾਰਕਾਂ ਸੱਚ, ਕੁੜੀ ਦੀ ਫੋਟੋ ਲੱਗੀ ਤੇਰੀ ਅਖਬਾਰ 'ਚ।
ਹੋਰ ਦੇਖੀ ਨੀ ਤੂੰ?
ਫੋਟੋ ਵੀ ਲੱਗੀ ਹੈ ਜੀ? ਅੱਛਾ ਜੀ, ਨਾ ਅਸੀਂ ਨੇ ਤਾਂ ਨਹੀਂ ਦੇਖੀ ਜੀ।
ਅੱਛਾ, ਸਾਡੇ ਤੋਂ ਅਖਬਾਰ ਚ ਆਉਂਦਾ ਨਾ, ਉੱਥੇ ਦਿਖਿਆ ਸੀ।
ਫਿਰ ਪਿੰਡਾਂ 'ਚ ਤਾਂ ਹੁਣ ਕਿੱਥੇ ਅਖਬਾਰ ਆਉਂਦੇ ਨੇ ਜੀ।
ਫੋਨ ਖਾ ਗਏ ਸਾਰੇ ਅਖਬਾਰ ਖਾ ਗਏ, ਸ਼ਹਿਰਾਂ ਚ ਵੀ ਬਹੁਤ ਘੱਟ ਗਏ ਅਖਬਾਰ, ਆ ਨਹੀਂ ਰਹੇ ਅਖਬਾਰ।
ਹਾਂ, ਫੋਨ ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ।
ਹੂੰ, ਪਰ ਚੰਗੀ ਗੱਲ ਹੈ, ਦੇਖ ਬੱਚਾ ਚੰਗਾ ਪੜ੍ਹ ਜੇ ਚੰਗਾ ਰਹਿੰਦਾ।
ਜਿੰਨਾ ਕੁ ਜ਼ੋਰ ਤੀ ਸਾਰਾ ਲਾਤਾ ਜੀ, ਪੜ੍ਹਾਈ ਤੇ ਲਾਇਆ ਜੀ ਆਪਾਂ ਨੇ ਜ਼ੋਰ ਜਿੰਨਾ ਲੱਗਿਆ।
ਹੂੰ, ਨਹੀਂ ਨਰਮ ਹੈ, ਦੇਖ ਬੱਚਾ ਤੇਰਾ ਨਰਮ ਹੈ। ਆਪਣੀ ਤਾਂ ਪੁਰਾਣੀ ਸਲਾਹ ਦੇਖ ਲੈ, ਪੁਰਾਣੇ ਜਾਣਦੇ ਹੁੰਦੇ ਆਪਾਂ।
ਹਾਂਜੀ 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 ਹਾਂਜੀ
ਹਾਂ, ਬੱਚਾ ਤੇਰਾ ਨਰਮ ਹੈ, ਮੈਂ ਬਹੁਤ ਵਾਰ ਦੇਖਿਆ, ਬੜਾ ਮਨ ਖੁਸ਼ ਹੋਇਆ ਜਦੋਂ ਦੇਖਿਆ ਕੁੜੀ ਦੀ ਫੋਟੋ, ਮੈਂ ਪਛਾਣ ਲਈ ਕੁੜੀ ਦੀ ਫੋਟੋ ਆਪਣੀ ਦੀ ਹੈ।
ਹਾਂਜੀ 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 ਹਾਂਜੀ।
ਦੇਖ ਖੁਸ਼ੀ ਤਾਂ ਹੁੰਦੀ ਹੈ ਨਾ ਜਦੋਂ ਆਪਾਂ ਨਾਲ ਹੁੰਦੇ ਹਾਂ।
ਆਹ ਖੁਸ਼ੀ ਹੋਰ ਵੀ ਹੋ ਗਈ ਜੀ, ਅਖਬਾਰ 'ਚ ਸਾਨੂੰ ਤਾਂ ਪਤਾ ਨਹੀਂ ਸੀ, ਅਖਬਾਰ ਵੀ ਸਾਂਭ ਕੇ ਰੱਖਿਓ ਜਦੋਂ ਫੇਰ ਆਏ ਲੈ ਕੇ ਆਏ ਜੀ।
ਹਾਂ ਨਹੀਂ ਨਹੀਂ, ਹਾਂ ਬਿਲਕੁਲ, ਆਪ- ਆਪਣੇ ਕੋਲ ਪਿਆ ਹੈ, ਦੁਕਾਨ ਤੇ ਪਿਆ, ਲੈ ਲਈ ਜਦ ਮਰਜ਼ੀ ਆ, ਜਦੋਂ ਸ਼ਹਿਰ ਹੈ ਚੱਕ ਲਈ।
ਹਾਂ ਹਾਂ ਜੀ ਠੀਕ।
ਅੱਛਾ, ਉਹ ਕੀ ਗੱਲ ਕਰਨੀ ਸੀ?
ਗੱਲ ਕੋਈ ਨਹੀਂ ਲਾਲਾ ਜੀ, ਦੱਸ ਦਿਆਂ ਤੁਹਾਨੂੰ, ਚਾਹ ਪਾਣੀ ਪੀ ਲਈਏ।
ਅੱਛਾ ਅੱਛਾ, ਕੋਈ ਗੱਲ ਨਾ, ਆਪਣੀ ਗੱਲ ਹੈ, ਘਰ ਦੀ ਗੱਲ ਹੈ।
ਹਾਂ ਚਾਹ ਪੀ ਲਈਏ, ਹਾਂ ਚਾਹ ਪੀ ਲਓ।
ਦੇਖੋ
ਆ ਲਓ ਲਾਲਾ ਜੀ, ਘੱਟ ਹੀ ਪਾਇਆ ਜੀ ਮਿੱਠਾ।
ਮਿੱਠਾ ਘੱਟ ਪਾਉਣਾ ਸੀ ਭਾਈ,
ਮਿੱਠਾ ਤਾਂ ਅਸੀਂ ਘੱਟੇ ਪੀਂਦੇ ਹਾਂ ਜੀ।
ਅਹ ਚਾਹ ਚਾਹ ਬਣ ਜਾਂਦਾ ਮੇਰੀ।
ਹਾਂ ਸ਼ੂਗਰ ਤੋਂ ਵੀ ਡਰ ਲੱਗਦਾ ਜੀ, ਹਾਂ, ਸ਼ੂਗਰ ਦੀ ਬਿਮਾਰੀ ਬਹੁਤ ਚੱਲ ਰਹੀ ਹੈ ਜੀ।
ਹਾਂ ਹਾਂ, ਚੰਗੀ।
ਜੀ ਕਰੀ ਫਿਰ ਗੱਲ ਤੁਸੀਂ।
ਕਰਦੇ ਹਾਂ ਜੀ, ਕੋਈ ਨਹੀਂ।
ਦੱਸੋ, ਗੱਲ ਕਰਦੇ ਬੈਠੇ ਆਪਾਂ, ਘਰ ਦੀ ਗੱਲ ਹੈ, ਦੱਸੋ।
ਲਾਲਾ ਜੀ ਇਹ ਹੈ ਵੀ ਚਲੋ ਤੁਹਾਡੇ ਕੋਲੋਂ ਕੀ ਪਰਦਾ ਹੈ।
ਹਾਂ
ਅਸੀਂ ਤਾਂ ਇਹ ਸੋਚਦੇ ਸੀ ਵੀ ਕੁੜੀ ਦੇਖੋ ਹੁਣ ਬਾਰਾਂ ਪੜ੍ਹ ਗਈ ਆਪਣੀ ਰਾਣੀ, ਅਸੀਂ ਤਾਂ ਹੁਣ ਰਿਸ਼ਤੇ ਬਾਰੇ ਸੋਚਦੇ ਸੀ ਵੀ ਰਿਸ਼ਤਾ ਦੇਖਿਆ ਸੀ ਕਿ ਸਾਨੂੰ ਅਮ, ਫਿੱਟ ਹੈ ਰਾਣੀ ਦਾ ਜੀ,
ਹੂੰ, ਚੰਗੀ ਗੱਲ ਹੈ। ਇਹਦਾ ਰਾਣੀ ਦਾ ਉਹ ਇਹ ਤਾਂ ਬਾਰਵੀਂ ਚੱਲਿਆ ਤੇ ਮੁੜ ਕੀ ਕਰੂੰਗਾ ਇੰਨੀ ਜਲਦੀ ਰਿਸ਼ਤਾ ਕਰਕੇ?
ਤੇ ਮੈਂ ਵਜਨ ਜਾ ਲੈ ਜੂਗਾ ਜੀ ਦਿਮਾਗ ਤੋਂ।
ਦੇਖ ਦੇਖ ਪਤਾ ਕੀ, ਬੱਚੇ ਆਪ ਦਾ ਵਜਨ ਲਾਉਣ ਲਈ ਬੱਚੇ ਨੂੰ ਫਾਇਦਾ ਨਾ ਟੰਗੋ। ਦੇਖ ਮੇਰੀ ਤਾਂ ਸਲਾਹ ਹੈ, ਬਾਕੀ ਤੁਸੀਂ ਸਿਆਣੇ ਬੰਦੇ, ਤੁਹਾਡੇ ਘਰ ਦੇ ਮਸਲੇ 'ਚ ਮ- ਮੈਂ ਕੋਈ ਗੱਲ ਇੰਟਰਫੇਅਰ ਕਰਦਾ ਚੰਗਾ ਲੱਗਦਾ, ਪਰ ਗੱਲ ਤੁਹਾਡੀ ਸਿਆਣੀ ਹੈ। ਦੇਖੋ
ਲਾਲਾ ਜੀ, ਘਰ-ਬਾਰ ਵਧੀਆ ਮਿਲ ਗਿਆ ਸਾਨੂੰ, ਆ ਵੀ ਚੱਲ ਟਾਈਮ ਸਿਰ ਅਹ, ਵਿਆਹ ਦੀਏ ਕੁੜੀ ਨੂੰ।
ਹੂੰ
ਨਹੀਂ, ਗੱਲ ਪਤਾ ਕੀ ਹੈ, ਦੇਖੋ ਵੀ ਤੁਸੀਂ ਦੇਖੋ ਗੁੱਸਾ ਨਾ ਕਰੋ ਮੇਰੀ ਗੱਲ ਦਾ, ਵਿਆਹੁਣਾ ਤਾਂ ਬੱਚੇ ਨੂੰ ਹੁੰਦਾ ਹੀ ਆਪਾਂ, ਪਰ ਐ ਵੀ ਥੋੜਾ ਜਿਹਾ ਉਮਰ ਹੋ ਜੇ, ਬੱਚਾ ਕੁਝ ਕਰ ਲੇ, ਹੁਣ ਬਾਰ੍ਹਵੀਂ ਚ ਹੈ, ਅੱਗੇ ਕੋਈ ਕੋਰਸ ਕਰਾ ਦਿਓ।
ਹੂੰ।
ਗੱਲ ਤਾਂ ਹੈ ਨਾ, ਕੋਈ ਕੋਰਸ ਕਰਾ ਦਿਓ, ਕਈ ਵਾਰ ਕੱਲ ਕੱਲ ਨੂੰ ਕੋਈ ਨੌਕਰੀ ਨਾ ਗਈ, ਬੱਚੇ ਦੇ ਭਾਗ ਹੁੰਦੇ। ਦੇਖੋ ਆਪਾਂ ਤਾਂ ਮਿ- ਮਿਹਨਤ ਕਰ ਸਕਦੇ, ਅੱਗੇ ਤਾਂ ਬੱਚੇ ਦੇ ਭਾਗ ਨੇ ਨਾ।
ਫਿਰ ਕੋਰਸ ਤੇ ਵੀ ਬਹੁਤ ਪੈਸਾ ਲੱਗਦਾ ਲਾਲਾ ਜੀ ਕੋਰਸ।
ਦੇਖ ਦੇਖ ਤਾਂ ਮੈਂ ਦੇਖ ਪੈਸਾ ਤਾਂ ਹਰ ਚੀਜ਼ ਤੇ ਲੱਗਦਾ, ਪਰ ਐ ਵੀ ਤੁਹਾਡਾ ਭਾਰ ਜਿਹੜਾ ਤੁਸੀਂ ਲਾਉਣਾ, ਕੱਲ ਨੂੰ ਵਿਆਹ ਤੇ ਲਾਉਣਾ, ਉਹਦੇ ਘੱਟ ਲੱਗਣਗੇ।
ਹੂੰ
ਤੂੰ ਯਕੀਨ ਕਰੇਗਾ, ਆ ਗਿੰਦਰ ਕੀ ਗੱਲ ਕਰਦਾ, ਆ ਕਲਾਈ ਕਨੋਈ ਵਾਲੇ ਗਿੰਦਰ ਦੀ ਪਿਛਲੇ ਸਾਲ ਦੀ ਗੱਲ ਹੈ, ਮੇਰੇ ਕੋਲੇ ਐ ਮੈਂ ਸਲਾਹ ਦਿੱਤੀ, ਮੈਂ ਕਿਹਾ ਭਾਈ ਕੁੜੀ ਨੂੰ ਵਿਆਹ ਹੋਣਾ ਹਲੇ, ਕੋਰਸ ਕਰਾ ਦਿਓ।
ਹੂੰ ਹੂੰ ਹੂੰ
ਮ- ਗੱਲ ਮੰਨ ਲਈ, ਤੁਹਾਡੇ ਮੇਰੇ ਪਿਆਰ ਸੀ ਆਪਣਾ, ਸੋਨੇ ਵਰਗੀ ਪਾਰਟੀ ਜਿਵੇਂ ਤੁਸੀਂ, ਤੇ ਤੁਹਾਡੇ ਪਿਆਰ ਸੀ ਤੇ ਕੋਰਸ ਕਰਾਤਾ ਕੁੜੀ ਨੂੰ।
ਹੂੰ
ਕੋਰਸ ਕਰਾਇਆ ਤੇ ਕਲਰਕ ਲੱਗੀ, ਯਕੀਨ ਨਹੀਂ ਕਰੇਗਾ, ਮਾਸਟਰ ਮੁੰਡਾ ਮਿਲਿਆ, ਅੱਜ ਤੱਕ ਯਾਦ ਕਰਦਾ, ਦੁਆਵਾਂ ਦਿੰਦਾ ਬੱਚਿਆਂ ਨੂੰ।
ਹੂੰ ਹੂੰ।
ਦੇਖ ਆਪਾਂ ਚੰਗੀ ਰਾਏ ਦੇਣੀ ਹੈ, ਪਤਾ ਕਿ ਤੂੰ ਨਰਮ ਹੈ, ਦੇਖ ਤੂੰ ਤੁਸੀਂ ਪਰਿਵਾਰ ਤੁਹਾਡਾ ਨਰਮ ਹੈ, ਤੁਹਾਡੇ ਨਾਲ ਭੈਣ ਜੀ ਇਹਨਾਂ ਨੂੰ ਤਾਂ ਇਹ ਤਾਂ ਨਵੇਂ ਨਹੀਂ ਜਾਣਦੇ ਨੇ ਹਨਾ, ਤੁਹਾਡੇ ਨਾਲ ਤਾਂ ਆਪਣੇ ਪਰਿਵਾਰ ਦੀ ਬਜ਼ੁਰਗਾਂ ਦੀ ਸਾਂਝ ਚੱਲਦੀ ਹੁੰਦੀ ਹੈ।
ਡਰ ਲੱਗਦਾ ਰਹਿੰਦਾ ਜੀ, ਮਾਹੌਲ ਬਹੁਤ ਖਰਾਬ ਨੇ ਜੀ।
ਦੇਖੀ ਮਾਹੌਲ ਦੇਖ, ਦੇਖ, ਮਾਹੌਲ ਤਾਂ ਬੱਚੇ ਦੇ ਹੁੰਦਾ, ਤੁਹਾਡਾ ਬੱਚਾ ਸਿਆਣਾ, ਇੰਨੀ ਮੈਂ ਸ਼ਾਦੀ ਦੇ ਸਕਦਾ, ਦੇਖੋ ਜਿੰਨੀ ਵਾਰ ਤੁਹਾਡੇ ਘਰੇ ਆ ਬੱਚਾ ਤੁਹਾਡਾ ਸਿਆਣਾ ਇਹ, ਠੀਕ ਹੈ।
ਹੂੰ
ਬਾਕੀ ਤਾਂ ਪਤਾ ਕੀ ਹੈ, ਦੇਖੋ ਹੋਣਾ ਤਾਂ ਕਰਮ ਦਾ ਹੁੰਦਾ, ਕਰਮਾਂ ਦਾ ਹੁੰਦਾ ਜਿਹੜਾ ਕੁਛ ਹੋਣਾ ਹੁੰਦਾ। ਆਪਾਂ ਤਾਂ ਬੱਚੇ ਤੇ ਮਿਹਨਤ ਕਰ ਦੋ, ਪੈਸਾ ਲਾ ਦੋ ਚਾਰ, ਆਪਣੇ ਥੋੜਾ ਅੱਗਾ ਸਿਖਾਲਾ ਹੋ ਜੂ।
ਹੂੰ।
ਮੈਂ ਤਾਂ ਇਹ ਗੱਲ ਕਰਦਾ, ਗੱਲ ਸਮਝੋ ਮੇਰੀ ਗੱਲ ਕੀ ਕਹਿਣਾ ਚਾਹ ਰਿਹਾ ਮੈਂ, ਗੁੱਸਾ ਨਾ ਕਰੋ ਮੇਰੀ ਗੱਲ ਦਾ। ਦੇਖੋ ਤੁਹਾਡੇ ਪਰਿਵਾਰ 'ਚ ਮੈਂ ਤੁਹਾਡੇ ਪਰਿਵਾਰ ਦਾ ਮਸਲਾ ਹੈ, ਮੈਂ ਰਾਏ ਨਾਲ ਚੰਗੀ ਲੱਗਦਾ, ਪਰ ਮੈਂ ਮੇਰੀ ਗੱਲ ਨਰਮ, ਬੰਦਾ ਨਰਮ ਹੈ, ਗੱਲ ਇਹ ਹੈ, ਠੀਕ ਹੈ ਨਾ।
ਨਹੀਂ ਠੀਕ ਹੈ ਜੀ, ਠੀਕ ਹੈ ਜੀ। ਹੂੰ
ਅੱਗੇ ਅੱਗੇ ਤੁਸੀਂ ਸੋਚਣਾ, ਦੇਖੋ ਮੈਂ ਤਾਂ ਗੱਲ ਗੱਲ ਐ ਨਹੀਂ ਕਹਿ ਸਕਦਾ ਵੀ ਬੱਚੇ ਨੂੰ ਪੜ੍ਹਾ ਦਿਓ ਚੰਗਾ ਲੱਗਦਾ।
ਹੂੰ।
ਚੱਲ ਮੈਂ ਤਾਂ ਇਹ- ਅਸੀਂ ਤਾਂ ਇਹ ਸੋਚਦੇ ਵੀ ਜੇ ਅੱਠ ਨੌ ਕੁ ਲੱਖ ਤੁਸੀਂ ਦੇ ਦਿਓ ਜੀ ਤੇ ਦੋ ਕੁ ਲੱਖ ਮੇਰਾ ਬਾਈ ਸਰਬ ਟਵਾਣਾ ਰਾਜਪੁਰੇ ਤੋਂ, ਉਹ ਹੈਲਪ ਕਰ ਦੇਣਗੇ। ਮੈਨੂੰ ਤਾਂ ਐਂ ਸੀ ਵੀ ਗਿਆਰਾਂ ਬਾਰਾਂ ਲੱਖ ਰੁਪਈਆ ਲਾ ਦਈਏ, ਫਿਰ ਸਰੀਕੇ 'ਚ ਵੀ ਨਹੀਂ ਨੱਕ ਰਹਿੰਦਾ ਜੀ। ਜੇ
ਤੂੰ ਕਮਲਿਆ ਇੰਨੇ ਇੰਨੇ ਪੈਸੇ ਲਾ ਕੇ ਕੀ ਕਰੇਗਾ? ਚਾਰ ਕਿੱਲੇ ਤੇਰੇ ਕੋਲ ਜ਼ਮੀਨ ਹੈ, ਦਸ ਬਾਰਾਂ ਲੱਖ ਰੁਪਏ ਵਿਆਹ ਤੇ ਲੱਗ ਲਾਹੇਗਾ ਕਿਵੇਂ? ਦੇਖ ਦੇਖ ਪਤਾ ਪਹਿਲੀ ਗੱਲ ਤਾਂ ਮੈਂ ਇੱਕ ਮਿੰਟ ਤੇ ਮੇਰੀ ਗੱਲ ਸੁਣ, ਇਹ ਤੁਹਾਡੀ ਸਭ ਤੋਂ ਵੱਡੀ ਸਮੱਸਿਆ ਹੀ ਇਹ ਹੈ, ਸਭ ਤੋਂ ਵੱਡੀ ਪ੍ਰੋਬਲਮ ਤੁਹਾਡੀ ਪਿੰਡਾਂ ਵਾਲਿਆਂ ਦੀ ਇਹ ਹੈ, ਤੁਸੀਂ ਨੱਕ ਰੱਖਦੇ ਰਹੇ ਲੱਕ ਤੜਾਉਣੇ।
ਫਿਰ ਸਰੀਕੇ 'ਚ ਵੀ ਨੱਕ ਰੱਖਣਾ ਹੈ ਲਾਲਾ ਜੀ।
ਗੁੱਸਾ ਨਾ ਕਰ ਮੇਰੀ ਗੱਲ ਦਾ। ਦੇਖ ਮੈਂ ਪੈਸੇ ਐ ਨਾ ਕਹੀਂ ਵੀ ਲਾਲਾ ਪੈਸੇ ਤੋਂ ਮੁੱਕਰਦਾ।
ਹੂੰ
ਦੇਖ ਤੇਰੇ ਸਿਰ ਭਾਰ ਹੈ, ਤੂੰ ਅੱਠ ਦੀ ਚਾਹੇ ਸੋਲਾਂ ਲੈ ਲੈ, ਤੈਨੂੰ ਰਾਹ ਨਹੀਂ, ਕਿਉਂਕਿ ਤੂੰ ਆਪਣੀ ਸੋਨੇ ਵਰਗੀ ਪਾਰਟੀ ਹੈ। ਗੱਲ ਉਹ ਨਹੀਂ ਹੈ, ਗੱਲ ਤਾਂ ਇਹ ਹੈ ਵੀ ਲਾਹੇਗਾ ਕਿਵੇਂ?
ਹੂੰ
ਨਾਲੇ ਤੁਸੀਂ ਦਸ ਬਾਰਾਂ ਲੱਖ ਵਿਆਹ ਤੇ ਲਾ ਕੇ ਕਮਲੇ ਸਾਰੀ ਉਮਰ ਕਰਜ਼ਾਈ। ਦੇਖ ਮੈਨੂੰ ਤਾਂ ਵਿਆਜ ਪੈ ਰਿਹਾ, ਸਾਡੀ ਤਾਂ ਵਿਆਜ ਤੇ ਕਮਾਈ ਹੈ, ਸਾਨੂੰ ਤਾਂ ਵਿਆਜ ਆਉਣਾ।
ਹੂੰ
ਪਰ ਮੈਂ ਤੇਰੇ ਨਰਮਪਣੇ ਬਾਰੇ ਦੇਖਦਾ, ਤੇਰੇ ਨਾਲ ਆਪਣੀ ਪੁਰਾਣੀ ਸਾਂਝ ਹੈ, ਗੱਲ ਸਮਝਣਾ ਤੂੰ।
ਹੂੰ
ਆਪਾਂ ਤਾਂ ਤੈਨੂੰ ਚੰਗੀ ਰਾਏ ਦੇਣੀ ਹੈ, ਹਲੇ ਵਿਆਹ ਨੂੰ ਕੁਛ ਨਹੀਂ ਹੁੰਦਾ, ਨਾਲੇ ਇੰਨੇ ਪੈਸੇ ਨਹੀਂ ਲਾਈਦੇ ਹੁੰਦੇ ਵਿਆਹ ਤੇ।
ਇਹ ਵੀ ਥੋੜਾ ਜਿਹਾ ਵਜਨ ਪਾਉਂਦੇ ਨੇ ਜੀ, ਵੀ ਮਾਹੌਲ ਤੁਹਾਨੂੰ ਪਤਾ ਹੀ ਆ ਜੀ।
ਮਾਹੌਲ ਭੈਣ ਜੀ ਦੇਖੋ ਤੁਸੀਂ, ਦੇਖੋ ਮੇਰੀ ਗੱਲ ਤਾਂ ਗੁੱਸਾ ਨਾ ਕਰੇ ਮੇਰੀ ਗੱਲ ਦਾ, ਮੈਂ ਤਾਂ ਐਂ ਕਹਿਣਾ ਤੁਹਾਨੂੰ ਕਿ ਜੇ ਆਪਾਂ ਬੱਚੇ ਨੂੰ ਪੜ੍ਹਾ ਦਈਏ, ਜਿਹੜਾ ਹੁਣ ਆਪਾਂ ਪਿੰਡਾਂ ਦਾ ਮਾਹੌਲ ਚੱਲਦਾ, ਸਭ ਤੋਂ ਵੱਡੀ ਪਿੰਡ 'ਚ ਪਤਾ ਦਿੱਕਤ ਕੀ ਹੈ?
ਹੂੰ
ਬੱਚੇ ਤੇ ਵਿਸ਼ਵਾਸ ਕਰਿਆ ਕਰੋ, ਆਪਣੇ ਬੱਚੇ ਤੇ, ਆਪਣੇ ਬੱਚੇ ਤੇ ਵਿਸ਼ਵਾਸ ਕਰਨਾ ਚਾਹੀਦਾ ਇੱਕ ਗੱਲ।
ਹੂੰ
ਜੇ ਬੱਚਾ ਪੜ੍ਹ ਜੇ, ਕਿਸੇ ਪਾਸੇ ਚੰਗੀ ਨੌਕਰੀ ਮਿਲ ਜੇ, ਅੱਗਾ ਸਬਰ ਜਾਂਦਾ ਬੱਚੇ ਦਾ, ਗੱਲ ਸਮਝਿਆ ਕਰੋ।
ਹੂੰ
ਅਹ ਲਾਲਾ ਜੀ, ਫਾਇਦਾ ਕੀ ਇੰਨਾ ਪੜ੍ਹਾਈ ਕਰਨ ਦਾ? ਤੁਹਾਨੂੰ ਪਤਾ ਅੱਜ ਕੱਲ ਨੌਕਰੀਆਂ ਕਿੱਥੋਂ ਧਰੀਆਂ ਪਈਆਂ ਨੇ।
ਲੈ ਭਾਈ ਦੇਖ, ਜੇ ਨੌਕਰੀ ਨਾ ਮਿਲੀ, ਮੰਨ ਲੈ ਸਰਕਾਰੀ ਨੌਕਰੀ, ਗੱਲ ਗੱਲ ਸਿਆਣੀ ਹੈ ਇਹਨਾਂ ਦੀ, ਸਰਕਾਰੀ ਨੌਕਰੀ ਨਹੀਂ ਮਿਲਦੀ, ਪਰ ਜੇ ਸਰਕਾਰੀ ਨੌਕਰੀ ਨਹੀਂ ਵੀ ਮਿਲਦੀ, ਘੱਟੋ ਘੱਟ ਪ੍ਰਾਈਵੇਟ ਕਿਸੇ ਪਰਸ ਪਾ ਕੇ ਅਗਲੀ ਕੁੜੀ ਜਾਂਦੀ ਸੋਹਣੀ ਲੱਗਦੀ ਹੈ।
ਹੂੰ ਹੂੰ
ਪਿੰਡਾਂ ਦੇ ਵਿੱਚ ਭਾਈ ਗੁੱਸਾ ਨਾ ਕਰੇ ਤੁਸੀਂ, ਹੁਣ ਗੋਹੇ ਦੇ ਬੱਠਲ ਥੱਲੇ ਆਉਣਾ ਚੰਗੀ ਗੱਲ ਹੈ? ਦੱਸੋ ਮੈਨੂੰ।
ਹੂੰ
ਪਿੰਡਾਂ ਦੀਆਂ ਬਹੁਤੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਬੀਏ ਕਰਾ ਕੇ ਵੀ ਲੋਕ ਗੋਹੇ ਦੇ ਬੱਠਲ ਥੱਲੇ ਦੇ ਦਿੰਦੇ ਨੇ, ਕੰਮ ਨਹੀਂ ਕਰਾਉਣ ਦਿੰਦੀ।
ਹੂੰ ਸਹੀ ਹੈ।
ਗੱਲ ਗੱਲ ਤਾਂ ਹੈ ਨਾ, ਤੇ ਐ ਨਾ ਕਿ ਲਾਲ ਦੀ ਗੱਲ ਤਾਂ ਗੁੱਸਾ ਨਾ ਕਰਿਓ।
ਨਹੀਂ ਤਾਂ ਸਿਆਣੀ ਹੈ, ਸਿਆਣੀ ਹੈ ਗੱਲ ਲਾਲਾ ਜੀ।
ਦੇਖ ਮੈਂ ਤੁਹਾਡੀ ਗੱਲ ਤੋਂ ਗੁੱਸਾ ਨਹੀਂ ਕਰਨਾ ਨਾ, ਗੱਲ ਇਹ ਹੈ ਕਿ ਮੈਂ ਤੁਹਾਡੇ ਪਰਿਵਾਰ ਦੇ ਮਸਲੇ 'ਚ ਰਾਏ ਦਿੰਦਾ ਚੰਗੀ ਨਹੀਂ ਲੱਗਦਾ, ਪਰ ਐ ਵੀ ਤੁਹਾਡੇ ਨਾਲ ਸਾਂਝ ਪੁਰਾਣੀ ਆਪਣੀ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਪੈਸੇ ਨਹੀਂ ਦੇ, ਤੁਸੀਂ ਤਾਂ ਐ ਸੋਚਦੇ ਹੋਵੋਗੇ ਵੀ ਲਾਲਾ ਪੈਸੇ ਦੇਣ ਤੋਂ ਭੱਜ ਗਿਆ। ਸੋਲਾਂ ਲੈ ਲਓ, ਸੋਲਾਂ ਲੱਖ ਲੈ ਲਓ ਤੁਸੀਂ, ਤੁਹਾਡੇ ਸਿਰ ਭਾਰ ਹੈ।
ਹੂੰ ਹੂੰ ਹੂੰ
ਚਾਰ ਕਿੱਲਿਆਂ ਦੇ ਵਿੱਚ ਤੁਸੀਂ ਲਾਹੋਗੇ ਕਿਵੇਂ? ਸਾਰੀ ਉਮਰ ਭਾਈ ਕਰਜ਼ੇ ਥੱਲੇ ਆਉਣ ਦਾ ਕੋਈ ਮਤਲਬ ਨਹੀਂ ਬਣਦਾ। ਮੈਂ ਮੇਰੀ ਗੱਲ ਸਮਝੋ ਤੁਸੀਂ, ਤੁਹਾਡੇ ਨਾਲ ਆਪਣੀ ਪੁਰਾਣੀ ਸਾਂਝ ਹੈ, ਤਾਂ ਕਰਕੇ ਗੱਲ ਇਹ ਰਾਏ ਦੇ ਰਿਹਾ ਮੈਂ ਤੁਹਾਨੂੰ, ਗੱਲ ਸਮਝਿਆ ਕਰੋ।
ਹੂੰ ਠੀਕ ਹੈ ਲਾਲਾ ਜੀ, ਕੋਈ ਨਹੀਂ, ਸੋਚਦੇ ਹਾਂ ਜੀ।
ਹਾਂ ਤੇ ਦੇਖ ਦੇਖ ਤਾਂ ਮੈਂ ਮੈਂ ਬਾਰ-ਬਾਰ ਕਹਿ ਰਿਹਾ, ਮੇਰੀ ਗੱਲ ਤਾਂ ਭੈਣ ਜੀ ਗੁੱਸਾ ਨਾ ਕਰਿਓ। ਪੈਸੇ ਤੁਹਾਡੇ, ਤੁਸੀਂ ਹੈਗੇ ਆਪਣੀ ਸੋਨੇ ਵਰਗੀ ਪਾਰਟੀ, ਅੱਠ ਮੰਗਦੇ ਸੋਲਾਂ ਲੈ ਲਓ, ਮੈਨੂੰ ਪਤਾ ਹੈ ਆ ਜਾਣਾ, ਕਿਉਂਕਿ ਤੁਹਾਡੇ ਨਾਲ ਆਪਣੀ ਪੁਰਾਣੀ ਸਾਂਝ ਰਹੀ ਹੈ।
ਹੂੰ ਹੂੰ
ਪਰ ਗੱਲ ਹੈ ਵੀ ਇਹ ਬੰਦਾ ਹੈਗਾ ਨਰਮ, ਬੱਚੇ ਥੋੜੇ ਸਿਆਣੇ ਨੇ, ਤੁਸੀਂ ਵੀ ਭੈਣ ਜੀ ਪਰਿਵਾਰ ਵਾਲੇ ਹੋ ਨਾ। ਗੱਲ ਤਾਂ ਹੈ ਵੀ ਜੇ ਮੈਂ ਤੁਹਾਨੂੰ ਕੋਈ ਚੰਗੀ ਰਾਏ ਦੇ ਜੂੰਗਾ, ਕਿਸੇ ਦਾ ਅੱਗਾ ਸਮਰਦਾ ਹੈ, ਦੁਆਵਾਂ ਦੇਵੋਗੇ ਬੱਚਿਆਂ ਨੂੰ।
ਹੂੰ ਹੂੰ
ਗੱਲ ਤਾਂ ਇਹ ਹੈ ਨਾ, ਮੈਂ ਤਾਂ ਇਹ ਗੱਲ ਕਹਿਣਾ ਤੁਹਾਨੂੰ, ਅੱਗੇ ਤੁਹਾਡੀ ਮਰਜ਼ੀ ਹੈ, ਕਰਨਾ ਤੁਸੀਂ ਆਪਣੇ ਹਿਸਾਬ ਨਾਲ, ਕਿਉਂਕਿ ਪਰਿਵਾਰ ਦੇ ਮਸਲੇ ਵਿੱਚ ਤੁਸੀਂ ਮੀਆਂ ਬੀਬੀ ਨੇ ਸੋਚ ਕੇ ਚੱਲਣਾ।
ਚਲੋ ਠੀਕ ਹੈ, ਕੋਈ ਨਹੀਂ, ਕੋਈ ਨਹੀਂ ਲਾਲਾ ਜੀ, ਫਿਰ ਸੋਚ ਕੇ ਦੱਸ ਦਿੰਦੇ ਜੀ ਆਪਾਂ।
ਕੋਈ ਗੱਲ ਨਹੀਂ ਲਾਲਾ ਜੀ, ਸੋਚ ਕੇ ਗੱਲ ਕਰਕੇ ਦੱਸ ਦਾਂਗੇ ਤੁਹਾਨੂੰ।
ਹਾਂ ਤੁਸੀਂ ਗੱਲ ਕਰ, ਹਾਂ ਜੇ ਮਰਜ਼ੀ ਕਰ, ਐ ਨਾ ਕਿ ਉਹ ਵੀ ਲਾ ਲੈਣ ਪੈਸੇ ਮਨਾ ਕਰਤਾ, ਪੈਸੇ ਜਿੰਨੇ ਮਰਜ਼ੀ।
ਹਾਂ ਕੋਈ ਨਹੀਂ, ਨਾ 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 ਕੋਈ ਨਹੀਂ ਜੀ, ਐ ਤਾਂ ਤੁਹਾਡੇ ਤੇ ਯਕੀਨ ਹੈ ਜੀ।
ਹਾਂ ਪੈਸੇ ਦੇਖੋ ਆਪਾਂ ਤੁਹਾਡੇ ਅੱਗੇ ਕਦੇ ਜਵਾਬ ਦਿੱਤਾ ਤੈਨੂੰ, ਅੱਗੇ ਜਵਾਬ ਤਾਂ ਦਿੱਤਾ, ਜਿੰਨੇ ਮਰਜ਼ੀ ਲੈ ਲਓ ਪੈਸੇ, ਜਿੰਨੇ ਮਰਜ਼ੀ, ਪਰ ਮਾੜੇ ਜਿਹੇ ਸੋਚ ਲਓ।
ਹਾਂ ਹਾਂ ਜੀ ਹਾਂ, ਤੁਸੀਂ ਤਾਂ ਵ- ਹੁਣ ਤੱਕ ਹਾਂ, ਵਧੀਆ ਸਲਾਹ ਹੀ ਦਿੱਤੀ ਹੈ ਤੁਸੀਂ ਨੇ ਹੁਣ ਤੱਕ ਮੈਨੂੰ।
ਇੱਕ ਹੋਰ ਗੱਲ ਦੱਸਦਾ ਤੁਹਾਨੂੰ, ਇੱਕ ਗੱਲ ਹੋਰ ਦੱਸਦਾ ਭੈਣ ਜੀ, ਜੇ ਗੱਲ ਮੰਨਿਓ ਤੁਸੀਂ ਮੇਰੀ, ਪਿੰਡਾਂ ਦੇ ਵਿੱਚ ਜਿੰਨੇ ਜ਼ਿਮੀਦਾਰ ਨੇ, ਕਿਸੇ ਦੇ ਘਰ ਕੈਲਕੂਲੇਟਰ ਦੇਖਿਆ ਸੀ?
ਹੂੰ।
ਨਹੀਂ ਨਹੀਂ।
ਕਿਉਂ ਨਹੀਂ ਹੁੰਦਾ?
ਕਿਸੇ ਦੇ ਘਰੇ।
ਵਿਉਂਤਬੰਦੀ ਨਹੀਂ ਕਰਦੇ ਨਾ, ਦੇਖਦੇ ਨਹੀਂ, ਸੋਲਾਂ ਲਾਉਣਾ, ਪੰਦਰਾਂ ਲਾਉਣਾ, ਵੀਹ ਲਾਉਣਾ, ਅਠਾਈ ਲਾਉਣਾ, ਕਿੱਲਾ ਕਿੱਲਾ ਕਰੋੜ ਕਰੋੜ ਰੁਪਇਆ ਵਿਆਹ ਤੇ ਲਾਈ ਜਾਂਦੇ ਨੇ।
ਹੂੰ ਹੂੰ
ਲਾਉਂਦੇ ਕਿਵੇਂ ਨੇ? ਸਾਰੀ ਉਮਰ ਨਹੀਂ ਲੈਂਦੇ, ਜਾਣਦੇ ਅਸੀਂ ਆ ਪਈਆਂ ਨੇ ਬਈਆਂ ਕਾਲੀਆਂ ਕੀਤੀਆਂ, ਗੇੜੇ ਮਾਰਦੇ ਰਹੇ ਨੇ।
ਹੂੰ। ਆ ਬਹੁਤ ਲੋਕ ਫ- ਨਹੀਂ, ਫਾਹੇ ਲੈ ਕੇ ਬਹੁਤ ਮਰ ਗਏ ਜੀ ਉਹ।
ਇਹੀ ਕਾਰਨ ਫਾਹਾ ਦਾ ਵੀ ਇਹੀ ਕਾਰਨ ਹੈ, ਜਦੋਂ ਅੱਗਾ ਦੇਖ ਕੇ ਨਹੀਂ ਚੱਲਦੇ, ਵਿਉਂਤਬੰਦੀ ਨਹੀਂ ਕਰਕੇ ਫਾਹੇ ਲੈਣੇ ਪੈਂਦੇ।
ਹੂੰ ਹੂੰ
ਗੱਲ ਗੱਲ ਸਮਝਿਆ ਕਰੋ ਨਾ ਤੁਸੀਂ, ਮੈਂ ਤੁਹਾਨੂੰ ਚੰਗੀ ਰਾਏ ਦੇ ਰਿਹਾ। ਦੇਖੋ, ਆਪਣੀ ਤਾਂ ਪੁਰਾਣੀ ਹੈ, ਤਾਂ ਕਰਕੇ ਆਪਾਂ ਚੰਗੀ ਰਾਏ ਦੇ, ਨਹੀਂ ਤਾਂ ਸਾਨੂੰ ਤਾਂ ਕੀ ਲੋੜ, ਸਾਨੂੰ ਤਾਂ ਵਿਆਜ ਦਾ ਦੇਖੋ, ਸਾਨੂੰ ਤਾਂ ਵਿਆਜ ਪੈ ਰਿਹਾ ਸਾਰੀ ਉਮਰ ਲਈ।
ਹੂੰ।
ਤੈਨੂੰ ਮੈਂ ਕਰਜ਼ੇ ਥੱਲੇ ਦੇ ਦਿੱਤਾ, ਕੱਲ ਨੂੰ ਮੇਰੇ ਜਵਾਕਾਂ ਨੂੰ ਦੁਰਸੀਸਾ ਦੇਂਗਾ। ਮੈਂ ਤਾਂ ਕਹਿਣਾ ਚੰਗਾ ਕੰਮ ਕਰ, ਜੋ ਦੇਖੋ ਪੈਸਾ ਰੱਬ ਦਾ ਦਿੱਤਾ ਬਹੁਤ ਹੈ।
ਚਲੋ ਕੋਈ ਨਹੀਂ, ਕੋਈ ਨਹੀਂ ਲਾਲਾ ਜੀ, ਆਪਾਂ ਕਰਦੇ ਸੋਚ ਕੇ ਦੱਸਦੇ। ਤੁਸੀਂ ਚਾਹ ਪੀਓ।
ਹਾਂ, ਮਾੜੇ ਸੋਚ ਲਿਓ, ਹਾਂ
ਹਾਂ, ਚਾਹ ਪੀਓ ਜੀ, ਕੋਈ ਨਹੀਂ। ਠੀਕ ਹੈ ਜੀ, ਫਿਰ ਆਪਾਂ ਸੋਚ ਕੇ ਸਲਾਹ ਕਰਕੇ
ਅ,
ਸਲਾਹ ਕਰ ਲਿਓ ਜਿਵੇਂ ਕਹੋਗੇ ਆਪਾਂ।
ਦੇਖ ਲੈਂਦੇ ਹਾਂ।
ਦੇਖੋ, ਮੈਂ ਤੁਹਾਡੇ ਤੋਂ ਭਾਈ
ਹਾਂਜੀ।
ਅ, ਕੋਈ ਗੱਲ ਨਹੀਂ ਲਾਲਾ ਜੀ, ਬਾਕੀ ਗੱਲ ਫਿਰ ਅਸੀਂ ਅ, ਸ਼ਹਿਰ ਆ ਕੇ ਕਰ ਲਾਂਗੇ ਤੁਹਾਡੇ ਕੋਲ।
ਹੂੰ।
ਹਾਂ, ਕੋਈ ਨਹੀਂ, ਇਹ ਇਹ ਗੱਲ ਨਾ ਕਰਿਓ ਵੀ ਲਾਲਾ ਭੱਜ ਗਿਆ ਪੈਸਿਆਂ ਤੋਂ।
ਹਾਂ, ਠੀਕ ਹੈ ਜੀ।
ਤੇਰੇ ਲਈ ਅੱਠ ਨਹੀਂ ਸੋਲਾਂ ਹਜ਼ਾਰ, ਪਰ ਫਿਰ ਵੀ ਸੋਚੋ, ਠੀਕ ਹੈ?
ਚਲੋ ਠੀਕ ਹੈ, ਠੀਕ ਹੈ ਜੀ,
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਚੰਗਾ।
ਦੇਖ ਲਿਆ ਮੈਂ ਤੁਹਾਡੇ ਲਾਲੇ ਦਾ ਮੂੰਹ, ਇਹ ਨਹੀਂ ਦਿੰਦਾ ਤੁਹਾਨੂੰ ਢਾਵੇਂ। ਜੇ ਕੁੜੀ ਵਿਆਹਣੀ ਆ ਨਾ ਤਾਂ ਕਿਤੇ ਹੋਰ ਇੰਤਜ਼ਾਮ ਕਰ ਲਓ, ਇਹ ਨਹੀਂ ਦਿੰਦਾ ਕੋਈ ਪੈਸੇ ਪੂਸੇ ਤੁਹਾਨੂੰ।
ਉਹ ਭਾਗਵਾਨੇ, ਠੰਡੀ ਰਿਹਾ ਕਰ। ਇਹ ਉਹ ਕੌਮ ਹੈ ਜਿਹੜੀ ਸੂਈ ਤੋਂ ਜਹਾਜ਼ ਬਣਾ ਜਾਂਦੀ ਹੈ, ਕੈਲਕੂਲੇਟਰਾਂ ਨਾਲ ਚੱਲਦੇ ਨੇ ਇਹ।
ਚਲ ਚੰਗਾ ਜੀ, ਮੈਨੂੰ ਨਾ ਬਹੁਤਾ ਸਿਖਾਓ। ਹਾਂ, ਪੈਸੇ ਦੇ।
ਚੱਲ ਕੋਈ ਨਹੀਂ, ਸੋਚ ਕੇ ਦੱਸ ਦਿੰਦੇ ਹਾਂ, ਕੋਈ ਨਹੀਂ। ਇਹ ਵੀ ਬਾਹਲਾ ਗਰਮ ਰਹਿੰਦੀ ਹੈ ਭਗਵਾਨ, ਕੀ ਕਰੀਏ, ਕਬੀਲਦਾਰੀ ਹੈ ਤਾਂ ਟੇਢੀ। ਚੱਲ ਕਰਾਂਗੇ ਹੌਲੀ ਹੌਲੀ ਸਿੱਧੀ, ਅੱਗੇ ਬੇਟੀ ਦੇ ਭਾਗ, ਮੁਕੱਦਰਾਂ ਦੀ ਗੱਲ ਹੁੰਦੀ ਹੈ ਸਾਰੀ।
ਲਾਲਾ ਕਹਿ ਕੇ ਤਾਂ ਠੀਕ ਗਿਆ। ਜੇ ਮੈਂ ਵੀ ਮੇਰੀ ਮਾਂ ਨੇ ਨਾ ਆਹ ਦਸਵੀਂ ਤੋਂ ਬਾਅਦ ਘਰੇ ਨਾ ਬਿਠਾਈ ਹੁੰਦੀ, ਮੇਰਾ ਨਾ ਵਿਆਹ ਕੀਤਾ ਹੁੰਦਾ, ਸ਼ਾਇਦ ਅੱਜ ਮੈਂ ਵੀ ਕਿਤੇ ਵਧੀਆ ਨੌਕਰੀ ਤੇ ਲੱਗੀ ਹੁੰਦੀ। ਇੱਥੇ ਡੰਗਰਾਂ 'ਚ ਡੰਗਰ ਤਾਂ ਨਾ ਹੋਣਾ ਪੈਂਦਾ ਮੈਨੂੰ। ਚਲ ਮੇਰੇ ਨਾਲ ਜੋ ਹੋਣਾ ਸੀ ਉਹ ਤਾਂ ਹੋ ਗਿਆ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰੀ ਰਾਣੀ ਧੀ ਨਾਲ ਵੀ ਇਹੀ ਕੁਛ ਹੋਵੇ। ਕਰਦੀ ਹਾਂ ਅੱਜ ਮੈਂ ਇਹਨਾਂ ਨਾਲ ਗੱਲ, ਕਹਿੰਦੀ ਹਾਂ ਇਹਨਾਂ ਨੂੰ ਬਸ ਆਪਾਂ ਹੁਣ ਰਾਣੀ ਦਾ ਵਿਆਹ ਨਹੀਂ ਕਰਨਾ, ਆਪਾਂ ਇਹਨੂੰ ਨਾ ਅੱਗੇ ਪੜ੍ਹਾਉਣਾ। ਹਾਂ, ਮੇਰੀ ਜ਼ਿੰਦਗੀ ਤਾਂ ਜਿਹੜੀ ਨਰਕ 'ਚ ਲੰਘੀ ਲੰਘ ਗਈ, ਪਰ ਉਹਦੀ ਜ਼ਿੰਦਗੀ ਉਹਦੀ ਜ਼ਿੰਦਗੀ ਖੁਸ਼ਹਾਲ ਬਣਾਉਣੀ ਆ ਮੈਂ। ਹਾਂ, ਕਰਦੀ ਹਾਂ ਮੈਂ ਇਹਨਾਂ ਨਾਲ ਗੱਲ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੀ ਇਸ ਵੀਡੀਓ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ ਬਹੁਤ ਸਾਰਾ ਪਿਆਰ ਸਤਿਕਾਰ ਦਿਓਗੇ। Punjab Style ਦੀ ਪੂਰੀ ਟੀਮ ਤੁਹਾਡਾ ਧੰਨਵਾਦ ਕਰਦੀ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੰਗੇ ਕਨਸੈਪਟ, ਕੋਈ ਸੁਨੇਹਾ ਦਿੰਦੇ ਕਨਸੈਪਟ ਤੁਹਾਡੀ ਹਾਜ਼ਰੀ ਦੇ ਵਿੱਚ ਲੈ ਕੇ ਹਾਜ਼ਰ ਹੋਈਏ। ਬਹੁਤ ਬਹੁਤ ਮਿਹਰਬਾਨੀ।